ਅੱਜ ਦਾਦੀ ਮਾਂ ਕੀ ਕਹਿੰਦੀ ਹੈ ਵੀ ਆਪ ਤੋਂ ਰੀਲ ਬਣਾਉਣੀ ਸਿਖਾਵਾਂ, ਆਪਾਂ ਦੋਵੇਂ ਦਾਦਾ ਪੋਤੀ ਰਲ ਕੇ ਰੀਲ ਬਣਾਈਏ।
ਬਿਲਕੁਲ।
ਆਪਾਂ ਰਲ ਕੇ ਰੀਲਾਂ ਪਾਈਏ। ਦਾਦੀ ਝੋਲਾ ਝਾਟਾ ਤੇ ਕਾਕੇ ਨੂੰ ਬਿਠਾ ਕੇ ਤੇ ਰੀਲਾਂ ਪਾਉਂਦੀ ਫਿਰਦੀ ਹੈ। ਕਿਵੇਂ Sahibzaade ਬਣ ਜੂ, ਕਿਵੇਂ ਉਹ ਨੀਹਾਂ 'ਚ ਖੜਨ ਵਾਲਾ ਜਜ਼ਬਾ ਪੈਦਾ ਅੰਦਰ ਆ ਜੂਗਾ। ਦਾਦੀਆਂ ਅਡੋਲ ਹੋ ਗਈਆਂ। ਉੱਥੇ ਨਿੱਘ ਬਾਣੀ ਦਾ ਤੇ ਇਤਿਹਾਸ ਦਾ ਦਿੱਤਾ ਜਾ ਰਿਹਾ। ਦਾਦੀ ਮਾਂ ਰੋਜ਼ ਸ਼ਾਮ ਨੂੰ ਰਹਿਰਾਸ ਕਰਦੀ ਹੈ। ਦਾਦੀ ਮਾਂ ਨੂੰ ਤਾਂ ਬਾਣੀ ਆਉਂਦੀ ਕਿ ਨਹੀਂ?
ਬਿਲਕੁਲ।
ਦਾਦੀ ਮਾਂ ਕਹਿੰਦੀ ਆ, ਪੁੱਤ ਰਲ ਕੇ ਰਹਿਰਾਸ ਪਾਠ ਕਰੀਏ। ਅੰਮ੍ਰਿਤ ਵੇਲਾ ਆਇਆ, ਉੱਠੋ ਪੁੱਤ, ਗੁਰੂ ਦੇ ਲਾਲੋ, ਆਓ ਅੰਮ੍ਰਿਤ ਵੇਲਾ ਸੰਭਾਲੀਏ। ਅੱਜ ਦੀ ਦਾਦੀ, ਅੱਜ ਦੇ ਬੱਚੇ, ਮਾਂ ਕਿਤੇ, ਬੱਚੇ ਕਿਤੇ, ਪਾਠ ਕਿਤੇ, ਕੋਈ ਸਮਝ ਨਹੀਂ। ਜਦੋਂ ਬਾਣੀ ਨਾਲ ਟੁੱਟੋਗੇ ਨਾ, ਉਦੋਂ ਤੁਹਾਡਾ ਸਿੱਖੋ, ਤੁਹਾਡਾ ਇਹ ਕਿਰਦਾਰ, ਤੁਹਾਡੇ ਘਰਾਂ ਦੇ ਵਿੱਚ ਇਹ ਪਿਆਰ ਨਹੀਂ ਬਣੇਗਾ। 7 ਤੇ 9 ਸਾਲ ਦੀਆਂ ਉਮਰਾਂ ਸੰਸਾਰੀ ਤੌਰ ਤੇ ਛੋਟੀਆਂ ਨੇ, ਪਰ ਨਿਰੰਕਾਰ ਦੀ ਸੋਚ ਵਿੱਚ ਬਹੁਤ ਵੱਡੀਆਂ ਨੇ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ 5.5 ਸਾਲ ਦੀ ਉਮਰ 'ਚ ਗੁਰੂ ਬਣੇ ਸਨ। ਗੁਰੂ ਗੁਰੂ ਪਦਵੀ ਮਿਲੀ, ਗੁਰੂ ਜੋਤ ਬਣੀ, ਤੇ ਉਹ 7-9 ਸਾਲ ਦੇ ਹੋ ਚੁੱਕੇ ਨੇ, ਉਹਨਾਂ ਦੀ ਉਮਰ 7-9 ਸਾਲ ਦੀ ਹੈ।
ਜੀ।
ਪਰ ਉਹਨਾਂ ਦੇ ਅੰਦਰ ਇਹ ਦ੍ਰਿੜਤਾ, ਇਹ ਵਿਸ਼ਵਾਸ ਆਇਆ ਕਿਵੇਂ? ਜਦੋਂ ਉਹਨਾਂ ਦੀ ਦਾਦੀ ਉਹਨਾਂ ਨੂੰ ਠੰਡੇ ਬੁਰਜ 'ਚ ਸੇਕ ਦੇ ਰਹੀ, ਨਿੱਘ ਦੇ ਰਹੀ। ਵੇਖੋ, ਮੈਂ ਕਈ ਵਾਰੀ ਇਤਿਹਾਸ ਸਾਂਝਾ ਕਰ ਦਿੰਦਾ ਨਾ ਤੇ ਰੌਂਗਟੇ ਖੜੇ ਹੋ ਜਾਂਦੇ ਆ, ਅੱਖਾਂ ਭਰ ਜਾਂਦੀਆਂ ਨੇ ਵੀ ਯਾਰ ਦਾਦੀ ਦੇ ਸਾਹਮਣੇ ਪਤਾ ਵਾ ਵੀ ਮੇਰੇ ਪੋਤਿਆਂ ਨੂੰ, ਕੋਮਲ ਜਿਹੀਆਂ ਜਿੰਦਾਂ ਨੂੰ, ਕੋਮਲ ਜਿਹੀਆਂ ਫੁੱਲਾਂ ਨੂੰ ਕੱਲ੍ਹ ਮਦਲੋ ਦੇਣਾ ਹੈ, ਪਾਪੀਆਂ ਜੁਰਮਾਨਿਆਂ ਨੂੰ ਛੱਡਣਾ ਨਹੀਂ ਇਹਨਾਂ ਨੂੰ। ਪਰ ਦਾਦੀ ਉੱਥੇ ਕਹਿ ਰਹੀ, ਪੁੱਤ ਜੀ ਤੁਹਾਨੂੰ ਠੰਡ ਲੱਗਦੀ ਹੈ? ਦੁਨਿਆਵੀ ਤੌਰ ਤੇ ਸਮਝਾਉਣ ਵਾਸਤੇ ਦਾਦੀ ਕਿ ਠੰਡ ਲੱਗਦੀ ਹੈ, ਕਿਉਂਕਿ ਠੰਡਾ ਬੁਰਜ, ਠੰਡ ਤਾਂ ਲੱਗੇਗੀ।
ਲੱਗੇਗੀ।
ਕਹਿੰਦਾ ਤੁਹਾਨੂੰ ਨਿੱਘ ਚਾਹੀਦਾ ਹੈ, ਰਜਾਈ ਮੇਰੇ ਕੋਲ ਹੈਗੀ ਨਹੀਂ, ਤਲਾਈ ਮੇਰੇ ਕੋਲ ਹੈਗੀ ਨਹੀਂ, ਖਵਾਉਣ ਲਈ ਚੰਗਾ ਭੋਜਨ ਨਹੀਂ, ਪਰ ਤੁਹਾਨੂੰ ਨਿੱਘ ਦੇ ਸਕਦੀ ਮੈਂ। ਦਾਦੀ ਕਿਵੇਂ? ਇੱਕ ਨੂੰ ਸੱਜੇ ਗੋਡੇ ਤੇ, ਦੂਜੇ ਨੂੰ ਖੱਬੇ ਗੋਡੇ ਤੇ ਬਿਠਾ ਕੇ ਦੋਵਾਂ Sahibzaade ਕਹਿੰਦੇ ਨਿੱਘ ਲੈਣਾ ਨਾ ਤੇ ਮਾੜਾ ਜਿਹਾ ਅੱਖਾਂ ਬੰਦ ਕਰਕੇ ਸੁਰਤ ਲੈ ਕੇ ਚਾਂਦਨੀ ਚੌਂਕ ਦੇ ਵਿੱਚ ਤੇ ਖੜ ਕੇ ਵੇਖੋ ਤੇ ਭਾਈ ਦਿਆਲਾ ਜੀ ਉਬਲਦੀ ਦੇਗ 'ਚ ਉਬਲ ਰਿਹਾ ਨਾ, ਤੁਹਾਡੇ ਅੰਦਰ ਸੇਕ ਆਊਗਾ। ਜਜ਼ਬਾ ਭਰਿਆ ਜਾ ਰਿਹਾ ਨਾ, ਨੀਤ ਮਜ਼ਬੂਤ ਕਰਨੀ ਕਿ ਨਹੀਂ?
ਵਾਹ।
ਤੇ ਫਿਰ ਉਹਨੂੰ ਦੂਜੇ Sahibzaade ਨੂੰ ਕਹਿਣ ਲੱਗੇ ਵੀ ਤੂੰ ਵੀ ਉੱਥੇ ਸੁਰਤ ਖੜ ਤੇ ਭਾਈ ਸਤੀ ਦਾਸ ਦੇ ਰੂਹ ਨੂੰ ਲੱਗਣ ਲੱਗੀ ਅੱਗ, ਚੇਤਾ ਰੱਖੀ ਸੇਕ ਪਹੁੰਚੂਗਾ ਤੇਰੇ ਤੱਕ। ਉਹ ਸੇਕ ਨਿੱਘ ਦੇ ਰਿਹਾ ਸੀ ਸਰੀਰ ਨੂੰ, ਸਰੀਰ ਨੂੰ ਨਿੱਘ ਦੇ ਰਿਹਾ ਸੀ, ਅੰਦਰ ਆਤਮਾ ਨੂੰ ਸ਼ਾਂਤੀ ਦੇ ਰਿਹਾ ਸੀ ਵੀ ਏਡੀ ਵੱਡੀ ਕੁਰਬਾਨੀ ਸਾਡੇ ਪਿਆਰਿਆਂ ਨੇ, ਸਾਡੇ ਭਰਾਵਾਂ ਨੇ, ਸਾਡੇ ਬਜ਼ੁਰਗਾਂ ਨੇ ਕੀਤੀ। ਉਹ ਜਜ਼ਬਾ ਹਿੰਮਤ ਭਰਦੇ ਗਏ, ਹਿੰਮਤ ਭਰੀ। ਦੂਜੀ ਗੱਲ ਆਪਾਂ ਪੜ੍ਹਦੇ ਇਤਿਹਾਸ ਵਿੱਚੋਂ ਵੀ Sahibzaade ਛੋਟੇ ਪਰ ਜਿੰਦਾਂ ਵੱਡੀਆਂ, ਸਾਕਾ ਵੱਡਾ, ਆਪਾਂ ਕਹਿੰਦੇ ਨਾ ਨਿੱਕੀਆਂ ਜਿੰਦਾਂ ਵੱਡਾ ਸਾਕਾ।
ਜਿੰਦਾਂ ਵੱਡੇ ਸਾਕੇ।
ਵੇਖੋ ਦੂਰ ਅੰਦੇਸ਼ੀ ਕਿੱਡੀ ਕਮਾਲ ਦੀ ਹੈ। ਸਿਖਾਉਣ ਵਾਲੀ ਦਾਦੀ ਜਿਹਨੇ ਆਪਣੇ ਪਤੀ ਦਾ ਸੀਸ ਕੱਟਿਆ ਹੋਇਆ ਵੇਖਿਆ ਹੈ, ਤੇ ਪਿਤਾ ਜਿਹੜਾ ਉਹਨਾਂ ਦਾ ਪਿਤਾ ਗੁਰੂ ਗੋਬਿੰਦ ਸਿੰਘ ਹੈ, ਉਹਨੇ ਆਪਣੇ 9 ਸਾਲ ਦੀ ਉਮਰ ਝੋਲੀ ਅੱਡ ਕੇ ਆਪਣੇ ਪਿਤਾ ਦਾ ਸੀਸ ਸਿਰ 'ਚ ਝੋਲੀ 'ਚ ਪਵਾਇਆ ਹੈ ਕਿ ਉਹਦੇ ਪੁੱਤਰ ਫਿਰ ਕੁਰਬਾਨੀ ਤੇ ਕਰਨਗੇ, ਖੇਡ ਤੇ ਖੇਡਣਗੇ ਨਾ। ਘਰ 'ਚ ਸਿੱਖਿਆ ਵੱਡੀ ਹੈ। ਜਦੋਂ ਅਸੀਂ ਘਰ ਦੇ ਵਿੱਚ ਆਪਣੀ ਸਿੱਖਿਆ ਏਡੀ ਕਮਾਲ ਦੀ ਦੇਣ ਲੱਗ ਪਵਾਂਗੇ, ਸਾਡੇ ਬੱਚੇ ਡੋਲਣਗੇ ਨਹੀਂ। ਸਾਡੀਆਂ ਦਾਦੀਆਂ ਅਵੇਸਲੀਆਂ ਹੋ ਗਈਆਂ। ਆਪਾਂ ਜੇ ਆਪਣੀ ਉਮਰ ਦੀ ਵੀ ਗੱਲ ਕਰੀਏ ਤੇ 20, 25, 30 ਸਾਲ ਦਾ ਜ਼ਿਆਦਾ ਸਮਾਂ ਨਹੀਂ, 30 ਸਾਲ ਪਿੱਛੇ ਚਲੇ ਜਾਈਏ, ਸਾਡੀਆਂ ਦਾਦੀਆਂ ਨੇ ਗੋਦੀ 'ਚ ਬਿਠਾ ਲੈਣਾ ਤੇ Sahibzaade ਦੀ ਬਾਤਾਂ ਪਾਉਣੀਆਂ, ਸਾਨੂੰ ਸੁਣਾਉਣੀਆਂ ਵੀ ਪੁੱਤ ਜਦੋਂ ਲੋਰੀ ਸੁਣਾਵਾਂ ਮੈਂ, ਬਾਬੇ Sahibzaade ਇਸ ਤਰ੍ਹਾਂ ਹੋਇਆ, ਉਹਨਾਂ ਨੇ ਇਸ ਤਰ੍ਹਾਂ ਹੋਇਆ।
ਬਿਲਕੁਲ। ਬਾਤਾਂ ਪਾਉਣੀਆਂ।
ਅੱਜ ਦਾਦੀ ਮਾਂ ਕੀ ਕਹਿੰਦੀ ਹੈ ਵੀ ਆਪ ਤੋਂ ਰੀਲ ਬਣਾਉਣੀ ਸਿਖਾਵਾਂ, ਆਪਾਂ ਦੋਵੇਂ ਦਾਦਾ ਪੋਤੀ ਰਲ ਕੇ ਰੀਲ ਬਣਾਈਏ।
ਬਿਲਕੁਲ।
ਆਪਾਂ ਰਲ ਕੇ ਰੀਲਾਂ ਪਾਈਏ। ਦਾਦੀ ਝੋਲਾ ਝਾਟਾ ਤੇ ਕਾਕੇ ਨੂੰ ਬਿਠਾ ਕੇ ਤੇ ਰੀਲਾਂ ਪਾਉਂਦੀ ਫਿਰਦੀ ਹੈ। ਕਿਵੇਂ Sahibzaade ਬਣ ਜੂ, ਕਿਵੇਂ ਉਹ ਨੀਹਾਂ 'ਚ ਖੜਨ ਵਾਲਾ ਜਜ਼ਬਾ ਇਹਦਾ ਅੰਦਰ ਆ ਜਾਊਗਾ। ਦਾਦੀਆਂ ਅਡੋਲ ਹੋ ਗਈਆਂ। ਉੱਥੇ ਨਿੱਘ ਬਾਣੀ ਦਾ ਤੇ ਇਤਿਹਾਸ ਦਾ ਦਿੱਤਾ ਜਾ ਰਿਹਾ। ਦਾਦੀ ਮਾਂ ਰੋਜ਼ ਸ਼ਾਮ ਨੂੰ ਰਹਿਰਾਸ ਕਰਦੀ ਹੈ। ਦਾਦੀ ਮਾਂ ਨੂੰ ਤਾਂ ਬਾਣੀ ਆਉਂਦੀ ਕਿ ਨਹੀਂ?
ਬਿਲਕੁਲ।
ਦਾਦੀ ਮਾਂ ਕਹਿੰਦੀ ਆ, "ਪੁੱਤ, ਰਲ ਕੇ ਰਹਿਰਾਸ ਪਾਠ ਕਰੀਏ। ਅੰਮ੍ਰਿਤ ਵੇਲਾ ਆਇਆ, ਉੱਠੋ ਪੁੱਤ, ਗੁਰੂ ਦੇ ਲਾਲੋ, ਆਓ ਅੰਮ੍ਰਿਤ ਵੇਲਾ ਸੰਭਾਲੀਏ।" ਅੱਜ ਦੀ ਦਾਦੀ, ਅੱਜ ਦੇ ਬੱਚੇ, ਮਾਂ ਕਿਤੇ, ਬੱਚੇ ਕਿਤੇ, ਪਾਠ ਕਿਤੇ, ਕੋਈ ਸਮਝ ਨਹੀਂ। ਜਦੋਂ ਬਾਣੀ ਨਾਲ ਟੁੱਟੋਗੇ ਨਾ, ਉਦੋਂ ਤੁਹਾਡਾ ਸਿੱਖੋ, ਤੁਹਾਡਾ ਇਹ ਕਿਰਦਾਰ, ਤੁਹਾਡੇ ਘਰਾਂ ਦੇ ਵਿੱਚ ਇਹ ਪਿਆਰ ਨਹੀਂ ਬਣੇਗਾ। ਸੋ ਆਪਾਂ ਜਿਹੜੀ ਗੱਲ ਤੁਸੀਂ ਕੀਤੀ ਵੀ ਉਹਨਾਂ ਨੂੰ ਜਜ਼ਬਾ ਕਿੱਥੋਂ ਆਇਆ? ਜਜ਼ਬਾ ਉਹਨਾਂ ਨੂੰ ਘਰੋਂ।
ਘਰੋਂ।
ਪਿਤਾ ਨੇ, ਦਾਦੀ ਨੇ ਤੇ ਮਾਤਾਵਾਂ ਨੇ ਦਿੱਤਾ। ਬਸ ਇਹ ਤਿੰਨ ਕਿਰਦਾਰ ਨੇ, ਪਿਤਾ, ਮਾਂ ਤੇ ਦਾਦੀ। ਜੇ ਤਿੰਨੇ ਕਿਰਦਾਰ ਆਪਣਾ ਫਰਜ਼ ਪਛਾਣ ਲੈਣ ਤੇ ਮੈਂ ਦਾਅਵਾ ਕਰਦਾ ਅੱਜ ਵੀ ਅਜੀਤ ਸਿੰਘ ਪੈਦਾ ਹੋਣਗੇ, ਅੱਜ ਵੀ ਜੁਝਾਰ ਸਿੰਘ ਪੈਦਾ ਹੋਣਗੇ। ਕਿਰਦਾਰ ਭੁੱਲ ਗਏ ਸੀ।
ਕਿਰਦਾਰ ਭੁੱਲ ਗਏ। ਪਰ ਗੱਲ ਤਾਂ ਇਹ ਹੈ ਨਾ ਜੀ ਵੀ ਜਿਨ੍ਹਾਂ ਨੇ ਸਾਨੂੰ ਦੱਸਣਾ ਸੀ, ਅੱਜ ਤਾਂ ਉਹੀ ਆਪਸ ਵਿੱਚ ਉਲਝੀ ਜਾ ਰਹੇ ਨੇ।
ਇਹ ਵੀ ਕੌਮ ਦੀ ਤਰਾਸਦੀ ਹੈ। ਇਹ ਵੀ ਕੌਮ ਦੀ ਇੱਕ ਬੜੀ ਵੱਡੀ ਚਿੰਤਾਜਨਕ ਵਿਸ਼ਾ ਹੈ ਕੌਮ ਦਾ ਵੀ ਜੋ ਅੱਜ ਦੇ ਕੌਮ ਦੇ ਹਾਲਾਤ ਨੇ। ਵੇਖੋ, ਦੂਜੀ ਗੱਲ ਇਹ ਵੀ ਇੱਕ ਸ਼ਹੀਦੀਆਂ ਦਾ ਦਿਹਾੜਾ ਸ਼ੁਰੂ ਹੋ ਗਿਆ, ਦੂਜੇ ਪਾਸੇ ਕੌਮ ਦੀ ਵੱਡੀ ਸਰਮੌਰ ਜਿਹੜੀ ਸਾਡੀ ਜਥੇਬੰਦੀ ਹੈ ਜਾਂ ਸਾਡਾ ਜਿਹੜਾ ਪੰਥ ਹੈ ਵੱਡਾ, ਜਿਹਨੂੰ ਅਸੀਂ ਧਿਰ ਮੰਨਦੇ ਹਾਂ, ਜਿਹਨੂੰ ਅਸੀਂ ਸਿਰ ਝੁਕਾ ਕੇ ਅਕਾਲ ਤਖਤ ਕਹਿੰਦੇ ਹਾਂ, ਉੱਥੇ ਅੱਜ ਕਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ, ਇਹ ਵੀ ਚਿੰਤਾਜਨਕ।
ਬਿਲਕੁਲ।
ਤੇ ਮੇਰਾ ਰੋਸ ਕਿਹਦੇ ਨਾਲ ਹੋ ਸਕਦਾ ਭਲਾ? ਮੇਰਾ ਰੋਸ ਹੋ ਸਕਦਾ, ਵੇਖੋ, ਜਿਨ੍ਹਾਂ ਨੇ ਕੌਮ ਦੀ ਇਸ ਵਾਗ ਨੂੰ ਸੰਭਾਲਣਾ, ਵਾਗ ਡੋਰ ਕਰਕੇ ਸੰਭਾਲਣਾ ਹੈ ਨਾ, ਉਹ ਵੀ ਅਵੇਸਲੇ ਹੋ ਗਏ। ਸਾਡੀ ਤਰਾਸਦੀ ਕੀ ਬਣੀ ਵੀ ਅਸੀਂ ਆਪਣੇ ਮਸਲੇ ਖੁਦ ਆਪ ਉਲਝਾਏ ਆ। ਸਾਨੂੰ ਕਿਸੇ ਨੇ ਉਲਝਣਾਂ 'ਚ ਨਹੀਂ ਪਾਇਆ, ਆਪ ਉਲਝਾਏ ਆ। ਤੇ ਉਹਨਾਂ ਨੂੰ ਸੁਲਝਾਉਣ ਦਾ ਇੱਕੋ ਇੱਕ ਤਰੀਕਾ ਹੋ ਸਕਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਕਹਿੰਦੀ, ਫਿਰ ਢੁੱਕ ਕੇ ਗੱਲ ਬਾਣੀ ਦੀ ਨਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਗੁਰੂ ਕਹਿੰਦਾ ਜੇ ਤੁਹਾਡੇ ਅੰਦਰ ਕੋਈ ਦੁਬਿਧਾ ਪੈ ਗਈ ਨਾ, ਤੇ ਗੁਰੂ ਗ੍ਰੰਥ ਸਾਹਿਬ ਦੀ ਗੋਦ 'ਚ ਪ੍ਰਕਾਸ਼ ਕਰਕੇ ਬੈਠ ਕੇ ਦੁਬਿਧਾ ਖਤਮ ਕਰ ਲਓ। ਅਸੀਂ ਗੁਰੂ ਗ੍ਰੰਥ ਸੇਧ ਲੈਣ ਦੀ ਬਜਾਏ ਉੱਥੇ ਦੁਬਿਧਾਵਾਂ ਪਾ ਕੇ ਬਹਿ ਗਏ, ਜਿਹੜਾ ਅੱਜ ਸਾਡੀ ਕੌਮ ਦੀ ਤਰਾਸਦੀ ਨਜ਼ਰ ਆ ਰਹੀ ਹੈ।
ਬਿਲਕੁਲ।
ਜਿਨ੍ਹਾਂ ਸਾਨੂੰ ਸਮਝਾਉਣਾ ਸੀ, ਜਿਹੜੇ ਵੱਡੇ ਸਾਡੇ ਜਥੇਦਾਰ ਕੌਮ ਦੇ, ਅੱਜ ਉਹ ਜਦੋਂ ਇਹੋ ਜਿਹੇ ਕਿਰਦਾਰ ਜਾਂ ਇਹੋ ਜਿਹੀਆਂ ਚੀਜ਼ਾਂ ਲਾਈਆਂ ਇੱਕ ਦੂਜੇ ਤੇ, ਭਾਵੇਂ ਸਹੀ ਸੱਚ ਝੂਠਾ ਇਹ ਨਹੀਂ ਪਤਾ ਆਪਾਂ ਨੂੰ ਕਿ ਕੌਣ ਸੱਚਾ ਕੌਣ ਝੂਠਾ, ਪਰ ਜੋ ਛਵੀ ਵਿਖਾਈ ਜਾ ਰਹੀ ਹੈ, ਉਹ ਸਾਡੀ ਕਿਤੇ ਨਾ ਸਾਨੂੰ ਘਾਤਕ ਕਰ ਰਹੀ ਹੈ। ਤੇ ਇਹਦਾ ਨਿਰਣਾ ਕਰਨ ਦਾ ਫਰਜ਼ ਸੀ ਇੱਕ ਤਾਂ ਸਰਮੌਰ ਕੌਮ ਦੇ ਪ੍ਰਚਾਰਕ ਉਹ ਵਿੱਚ ਸ਼ਾਮਲ ਹੋਣ। ਉਹ ਕਹਿੰਦੇ ਸਾਨੂੰ ਅਸੀਂ ਕੀ ਲੈਣਾ, ਬਸ ਤੁਸੀਂ ਕੀ ਲੈਣਾ, ਤੁਸੀਂ ਲਿਫਾਫਾ ਲੈਣਾ ਫਿਰ ਵੱਡਾ, ਤੁਸੀਂ ਸਰੋਪਾ ਵੱਡਾ ਲੈਣਾ, ਤੁਸੀਂ ਸਟੇਜ ਵੱਡੀ ਲੈਣੀ ਤੱਕ ਸੀਮਤ ਜੇ। ਉਹ ਤੁਹਾਡਾ ਫਰਜ਼ ਬਣਦਾ ਸੀ ਕਿ ਇਸ ਦਿਨਾਂ ਦੇ ਵਿੱਚ ਕਮ ਸੇ ਕਮ ਇਹਨਾਂ ਦਿਨਾਂ ਦੇ ਵਿੱਚ ਤੇ ਜੇ ਇਹੋ ਜਿਹੀ ਉਲਝਣਾਂ ਪੈਂਦੀ ਤੇ ਇਕੱਠੇ ਹੋ ਜਾਓ ਕਿ ਨਹੀਂ, ਬਹਿ ਕੇ ਸੁਲਝਾਵਾਂਗੇ।
ਜੀ।
ਇੱਕ ਪਾਸੇ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਦੀ ਗੱਲ ਹੋ ਰਹੀ ਹੈ, ਇੱਕ ਪਾਸੇ ਜ਼ੋਰਾਵਰ ਫਤਿਹ ਸਿੰਘ ਦੀ ਗੱਲ ਹੋ ਰਹੀ ਹੈ, ਤੇ ਇੱਕ ਪਾਸੇ ਤੋਂ ਇਹੋ ਜਿਹੀ ਨਾਲ ਚੀਜ਼ਾਂ ਚੱਲਣਗੀਆਂ ਤੇ ਉਹ ਕੌਮ ਦੇ ਵਿੱਚ ਦੁਫੇੜ ਪੈਣਾ ਹੀ ਪੈਣਾ।